ਕੱਲ੍ਹ ਤਾਂ ਡਿੰਪੀ ਢਿੱਲੋਂ ਦਾ ਮੂੰਹ ਟੁੱਟ ਜੇ, ਜੇ ਇੱਕ ਸ਼ਬਦ ਵੀ ਮੂੰਹ ਚੋਂ ਨਿਕਲਿਆ ਹੋਵੇ, ਉਹਨਾਂ ਨੇ ਇੱਕ ਇੱਕ ਗੱਲ ਸ਼ਬਦ ਵਰਤਿਆ ਵੀ ਹੋਵੇ ਕਿ ਅਸੀਂ ਭਾਈ ਨਾਲ ਦੁੱਖ 'ਚ ਨਾਲ ਖੜਦੇ ਹਾਂ, ਜਿਹੜੇ ਪਰਿਵਾਰਾਂ ਦੀ ਜਿਹੜੀ ਮੌਤ ਹੋਈ ਅਸੀਂ ਉਹਨਾਂ ਦੀ ਕੋਈ ਮਦਦ ਕਰਾਂਗੇ, ਜਿਹੜੇ ਜ਼ਖਮੀ ਉਹਨਾਂ ਦਾ ਕੋਈ ਇਲਾਜ ਕਰਵਾਵਾਂਗੇ, ਅਜਿਹਾ ਕੋਈ ਬਿਆਨ ਨਹੀਂ ਆਇਆ। ਅਭੈ ਢਿੱਲੋਂ ਵਰਗੇ ਜਾਂ ਇਹ ਤੁਸੀਂ ਦੇਖਦੇ ਹੋਵੋਗੇ, ਇਹ ਸੋਸ਼ਲ ਮੀਡੀਆ ਤੇ ਬੜੀਆਂ ਵੱਡੀਆਂ ਗੱਲਾਂ ਕਰਦੇ, ਬੇਬੇ ਜੀ ਪੈਰੀਂ ਹੱਥ ਲਾਤਾ, ਚਾਚਾ ਜੀ ਪੈਰੀਂ ਹੱਥ, ਬੇਬੇ ਜੀ ਆਹ ਕੰਮ ਹੋ ਗਿਆ। ਆਹ ਹੁਣ ਬੇਬੇ ਹੀ ਕੋਈ ਨਾ ਕੋਈ ਮਰੀ ਹੋਊ, ਇਹ 'ਚ ਵੀ ਕੋਈ ਬਜ਼ੁਰਗ ਹੀ ਮਰਿਆ ਹੋਊ, ਇਹ 'ਚ ਵੀ ਕੋਈ ਬਜ਼ੁਰਗ ਦੀ ਹੱਥ ਵੱਢਿਆ ਗਿਆ, ਕਿਤੇ ਪਤਾ ਲਿਆ ਤੁਸੀਂ ਆ ਕੇ? ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਪੋਸਟ ਦਾ ਪਾਤੀ ਕੋਈ ਐਲਾਨ ਕੀਤਾ ਕਿ ਅਸੀਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਇੰਨੇ ਲੱਖ ਰੁਪਈਆ, ਜ਼ਖਮੀਆਂ ਨੂੰ ਆਹ ਦੇਵਾਂਗੇ? ਕੱਖ ਵੀ ਨਹੀਂ, ਕੋਈ ਜਵਾਬ ਨਹੀਂ। ਜੇ ਤੁਸੀਂ ਇਸ਼ਤਿਹਾਰਾਂ ਤੇ ਕਰੋੜਾਂ ਬਰਬਾਦ ਕਰ ਸਕਦੇ ਹੋ, ਜੇ ਕੇਜਰੀਵਾਲ ਦੀ ਮਸ਼ਹੂਰੀ ਤੇ ਕਰੋੜਾਂ ਬਰਬਾਦ ਕਰ ਸਕਦੇ ਹੋ, ਤੇ ਤਾਂ ਪੰਜਾਬ ਦੇ ਬੱਚੇ ਸੀ। ਇਹਨਾਂ ਦਾ ਕੋਈ ਮੰਤਰੀ ਸੰਤਰੀ ਕੋਈ ਵੀ ਬੌੜਿਆ ਹੋਵੇ? ਕੋਈ ਨਹੀਂ ਬੌੜਿਆ। ਪੰਜ ਮੌਤਾਂ ਇੱਕ ਸਟੇਟ ਦੇ ਵਿੱਚ ਹੋ ਜਾਣੀਆਂ ਬਹੁਤ ਵੱਡੀ ਗੱਲ ਹੁੰਦੀ ਹੈ, ਤੇ ਬਾਈ ਤੇਈ ਦੇ ਕਰੀਬ ਲੋਕਾਂ ਜ਼ਖਮੀ ਹੋ ਜਾਣਾ, ਦੋ ਤਿੰਨ ਲੋਕਾਂ ਦਾ ਨਕਾਰਾ ਹੋ ਜਾਣਾ, ਅੰਗ ਵੱਢੇ ਜਾਣੇ, ਤੇ ਇੱਥੇ ਸਰਕਾਰ ਦੇ ਕੋਈ ਸਿਹਤ ਤੇ ਅਸਰ ਨਹੀਂ। ਡਿੰਪੀ ਢਿੱਲੋਂ ਨੂੰ ਸ਼ਾਇਦ ਜ਼ਰੂਰ ਦੇਤੀ ਹੋਊ ਕਿ ਸ਼ੇਰਾ ਹੋਰ ਰਗੜਦੇ ਜੇ ਕੋਈ ਰਗੜਦੇ ਆ ਤਾਂ। ਇਹ ਕਹਿੰਦੇ ਸੀ ਕਿ ਬੱਸ ਮਾਫੀਆ ਖਤਮ ਕਰਨਾ, ਉਹ ਖਤਮ ਆਏ ਨਹੀਂ ਪਤਾ ਸੀ ਕਿ ਆਪਦੇ ਚ ਰਲਾ ਕੇ ਹੀ ਖਤਮ ਕਰ ਲੈਣਾ। ਅਰਵਿੰਦ ਕੇਜਰੀਵਾਲ ਦੀ ਖਾਤਰ ਤਾਂ ਦਿੱਲੀ ਧਰਨਾ ਲਾਉਣ ਚਲੇ ਜਾਂਦੇ ਆ, ਜਿਹੜੇ ਮ੍ਰਿਤਕ ਹੋਏ ਆ ਜਾਂ ਜ਼ਖਮੀ ਹੋਏ ਆ ਪਤਾ ਲੈਣ ਨਹੀਂ ਕੋਈ ਆ ਸਕਦਾ ਸੀ। ਜੇ ਤੁਸੀਂ ਫਰੀਦਕੋਟ ਜਾਓ, ਜਿੱਥੇ ਜੇ ਇਹਨਾਂ ਨੇ ਐਕਸੀਡੈਂਟ ਹੋਇਆ ਨਾ, ਇੱਥੇ ਨੇੜੇ ਸਪੀਡ ਮੀਟਰ ਲੱਗੇ ਹੁੰਦੇ ਆ, ਚੈੱਕ ਕਰਦੇ ਆ ਗੱਡੀ ਚਾਲੀ ਤੋਂ ਜ਼ਿਆਦਾ ਤਾਂ ਨਹੀਂ ਇੱਥੇ, ਤੇ ਆਹ ਸੌ ਤੇ ਜਾਂਦੀਆਂ, ਇਹਨਾਂ ਦੀ ਸਪੀਡ ਵੀ ਚੈੱਕ ਨਹੀਂ ਹੁੰਦੀ। ਜਿਹੜੇ ਭਗਵੰਤ ਸਿੰਘ ਮਾਨ ਸਰਕਾਰ ਸਰਕਾਰੀ ਵਿਭਾਗ ਦੀਆਂ ਗੱਲਾਂ ਕਰਦੇ ਸੀ, ਉਹ ਭਗਵੰਤ ਸਿੰਘ ਮਾਨ ਹੁਣ ਕੁਸਕਦੇ ਵੀ ਨਹੀਂ। ਭਾਵੇਂ ਰੋਡਵੇਜ ਤਬਾਹ ਹੋ ਜੇ, ਪੀਆਰਟੀਸੀ ਤਬਾਹ ਹੋ ਜੇ, ਉਹਨਾਂ ਦੇ ਮੁਲਾਜ਼ਮਾਂ ਨੂੰ ਤਨਖਾਹਾਂ ਨਾ ਮਿਲਣ, ਪਰ ਇਹਨਾਂ ਨੂੰ ਕੋਈ ਫਰਕ ਨਹੀਂ। ਇਹਨਾਂ ਦਾ ਡਿੰਪੀ ਢਿੱਲੋਂ ਤਰੱਕੀ ਕਰਨਾ ਚਾਹੀਦਾ। ਡੀਸੀ ਸਾਹਿਬ ਕਹਿ ਰਹੇ ਕਿ ਸਪੀਡ ਗਵਰਨਰ ਅਸੀਂ ਲਗਾਵਾਂਗੇ। ਕਮਾਲ ਦੀ ਗੱਲ ਹੈ, ਜਦੋਂ ਕੋਈ ਮਰ ਜਾਂਦਾ ਤੁਹਾਨੂੰ ਸਪੀਡ ਗਵਰਨਰ ਯਾਦ ਆ ਜਾਂਦੇ, ਉਸ ਤੋਂ ਬਾਅਦ ਤੁਸੀਂ ਕਰਦੇ ਆ। ਤੇ ਪ੍ਰਸ਼ਾਸਨ ਵੀ ਹੋਰ ਹੀ ਗੱਲਾਂ ਕਰੀ ਜਾਂਦਾ, ਮਤਲਬ ਪ੍ਰਸ਼ਾਸਨ ਅਸੀਂ ਦੇਖਾਂਗੇ ਜੀ, ਸਪੀਡ ਦੇ ਮਾਪਦੰਡ ਚੈੱਕ ਕਰਾਂਗੇ, ਅਸੀਂ ਫਲਾਨੀ ਗੱਲ ਕਰਾਂਗੇ, ਇਹ ਨਹੀਂ ਕਹਿੰਦੇ ਕਿ ਅਸੀਂ ਇਨਕੁਆਇਰੀ ਕਰਕੇ ਮਾਲਕ ਤੇ ਪਰਚਾ ਦੇਵਾਂਗੇ। ਹੰਸਰਾਜ ਕਹਿੰਦੇ ਸੀ ਆਪਾਂ ਗੱਲ ਵਿਆਹੁਣੀ ਸੀ ਵਿਆਹ ਲਈ, ਤਾਂ ਹੁਣ ਡਿੰਪੀ ਢਿੱਲੋਂ ਨੇ ਐਮਐਲਏ ਬਣਨਾ ਸੀ। ਐਮਐਲਏ ਬਣਨ ਤੋਂ ਪਹਿਲਾਂ ਲੋਕਾਂ ਦੇ ਵਿੱਚ ਬੜੇ ਨਿਮਰਤਾ ਵਾਲੇ ਚਿਹਰੇ, ਬੜਾ ਭਾਵੁਕ ਜਿਹਾ ਚਿਹਰਾ ਪੋਸਟਰਾਂ ਤੇ ਲਾਉਣਾ, ਤੇ ਕੱਲ੍ਹ ਇੱਕ ਮੂੰਹ ਚੋਂ ਸ਼ਬਦ ਨਹੀਂ ਸਰਿਆ।
ਕੱਲ੍ਹ ਫਰੀਦਕੋਟ ਵਿਖੇ ਮੰਦਭਾਗੀ ਘਟਨਾ ਵਾਪਰਦੀ ਹੈ। ਨਿਊ ਦੀਪ ਬੱਸ ਜੋ ਕਿ ਕੋਟਕਪੂਰਾ ਤੋਂ ਫਰੀਦਕੋਟ ਜਾ ਰਹੀ ਸੀ, ਉਹ ਇੱਕ ਡਰੇਨ ਦੇ ਵਿੱਚ ਡਿੱਗਦੀ, ਜਿਸ ਕਾਰਨ ਪੰਜ ਵਿਅਕਤੀਆਂ ਦੀ ਉੱਥੇ ਮੌਤ ਹੁੰਦੀ ਹੈ ਤੇ ਕਈ ਜ਼ਖਮੀ ਹੁੰਦੇ ਨੇ। ਪਰ ਉਸ ਤੋਂ ਬਾਅਦ ਵੱਡੇ ਸਵਾਲ ਖੜੇ ਹੋ ਗਏ ਨੇ ਨਿਊ ਦੀਪ ਬੱਸ ਦੇ ਮਾਲਕ ਡਿੰਪੀ ਢਿੱਲੋਂ ਤੇ, ਜੋ ਗਿੱਦੜਬਾਹਾ ਤੋਂ ਐਮਐਲਏ ਵੀ ਨੇ। ਉਹਨਾਂ ਨੇ ਹਾਲੇ ਤੱਕ ਉਸ ਦੇ ਉੱਤੇ ਕੋਈ ਵੀ ਬਿਆਨ ਨਹੀਂ ਦਿੱਤਾ, ਦੁੱਖ ਤੱਕ ਨਹੀਂ ਪ੍ਰਗਟਾਇਆ। ਇਹ ਸਾਰੇ ਕੁਝ ਨੂੰ ਕਿਵੇਂ ਆਏ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਇਹੀ ਹੈ ਕਿ ਡਿੰਪੀ ਢਿੱਲੋਂ ਜੋ ਦੀਪ ਬੱਸ ਦੇ ਮਾਲਕ ਨੇ, ਉਹਨਾਂ ਦੇ ਵੱਲੋਂ ਦੁੱਖ ਦਾ ਪ੍ਰਗਟਾਵਾ ਵੀ ਨਾ ਕਰਨਾ, ਉਹਨੂੰ ਕਿਵੇਂ ਦੇਖਦੇ ਹੋ?
ਅਸੀਂ ਕੱਲ੍ਹ ਦੀਆਂ ਦੇਖ ਰਹੇ ਹਾਂ ਕਿ ਡਿੰਪੀ ਢਿੱਲੋਂ, ਅਭੇ ਢਿੱਲੋਂ ਜਾਂ ਇੱਕ ਇਹਨਾਂ ਦੇ ਭਰਾ ਸੰਨੀ ਢਿੱਲੋਂ ਆ, ਉਹਨਾਂ ਦੇ ਫੇਸਬੁੱਕ ਹੈਂਡਲ ਜਾਂ ਕਿਸੇ ਤੇ ਅਸੀਂ ਇਹ ਨਹੀਂ ਦੇਖਿਆ ਕਿ ਉਹਨਾਂ ਨੇ ਕਿਤੇ ਵੀ ਜਿਹੜੀ ਫਰੀਦਕੋਟ ਵਿਖੇ ਬੱਸ ਜਿਹੜੀ ਦੁਰਘਟਨਾ ਵਾਪਰੀ ਆ ਉਹਦੇ ਤੇ ਕੋਈ ਇਹ ਵੀ ਪਾਇਆ ਹੋਵੇ ਕਿ ਅਸੀਂ ਬਹੁਤ ਇਹਦੇ ਤੇ ਮੰਦਭਾਗੀ ਘਟਨਾ ਮੰਨਦੇ ਹਾਂ, ਅਸੀਂ ਜੇ ਜਿਹੜੀ ਵੀ ਚੀਜ਼ ਦੀ ਗਲਤੀ ਹੋਈ ਉਹਦੇ ਤੇ ਜਾਂਚ ਕਰਾਵਾਂਗੇ ਜਾਂ ਕਰਨ 'ਚ ਸਹਿਯੋਗ ਕਰਾਂਗੇ। ਕੋਈ ਪੋਸਟ ਨਹੀਂ ਆਉਂਦੀ। ਹੁਣ ਇਹਦਾ ਵਜ੍ਹਾ ਕੀ ਹੈ? ਇਹਦੀ ਵਜ੍ਹਾ ਹੈ ਕਿ ਡਿੰਪੀ ਢਿੱਲੋਂ ਨੂੰ ਹੁਣ ਸੱਤਾ ਦਾ ਪੂਰਾ ਨਸ਼ਾ ਹੈ। ਆਮ ਆਦਮੀ ਪਾਰਟੀ ਦੇ ਉਹ ਐਮ ਐਲ ਏ ਹੈ ਤੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਹੋਣ ਦੇ ਨਾਤੇ ਹੁਣ ਉਹਨਾਂ ਨੂੰ ਭਾਵੇਂ ਪੰਜ ਮਰਨ ਭਾਵੇਂ ਪੰਜਾਹ ਮਰਨ, ਡਿੰਪੀ ਢਿੱਲੋਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਭਾਵੇਂ ਸਾਰਾ ਪੰਜਾਬ ਉਹਦੀ ਬੱਸ ਥੱਲੇ ਆ ਕੇ ਦਰੜਿਆ ਜਾਵੇ, ਜਿਹੜੀ ਮੰਜ਼ਿਲ ਉਹਨੇ ਪਾਉਣੀ ਸੀ ਉਹਨੇ ਪਾ ਲਈ, ਉਹਨੇ ਐਮ ਐਲ ਏ ਬਣਨਾ ਸੀ। ਜਿਵੇਂ ਹੰਸਰਾਜ ਕਹਿੰਦੇ ਸੀ ਆਪਾਂ ਗੱਲ ਵਿਆਹੁਣੀ ਸੀ ਵਿਆਹ ਲਈ, ਤਾਂ ਹੁਣ ਡਿੰਪੀ ਢਿੱਲੋਂ ਨੇ ਐਮ ਐਲ ਏ ਬਣਨਾ ਸੀ। ਐਮ ਐਲ ਏ ਬਣਨ ਤੋਂ ਪਹਿਲਾਂ ਲੋਕਾਂ ਦੇ ਵਿੱਚ ਬੜੇ ਨਿਮਰਤਾ ਵਾਲੇ ਚਿਹਰੇ, ਬੜਾ ਭਾਵੁਕ ਜਿਹਾ ਚਿਹਰਾ ਪੋਸਟਰਾਂ ਤੇ ਲਾਉਣਾ, ਤੇ ਕੱਲ੍ਹ ਇੱਕ ਮੂੰਹ ਚੋਂ ਸ਼ਬਦ ਨਹੀਂ ਸਰਿਆ। ਹੁਣ ਇੱਥੇ ਇੱਕ ਸਵਾਲ ਖੜਾ ਹੁੰਦਾ ਕਿ ਅੱਜ ਤੋਂ ਲਗਭਗ ਸਵਾ ਕੁ ਸਾਲ ਪਹਿਲਾਂ, ਸਾਲ ਸਵਾ ਸਾਲ ਪਹਿਲਾਂ ਇਸੇ ਤਰੀਕੇ ਦੀ ਘਟਨਾ ਵਾਪਰੀ ਸੀ ਝਬੇਲ ਵਾਲੀ। ਉੱਥੇ ਨਹਿਰਾਂ ਦੇ ਵਿੱਚ ਬੱਸ ਡਿੱਗੀ ਸੀ ਤਾਂ ਡਿੰਪੀ ਢਿੱਲੋਂ ਦੀ ਫੌਰਨ ਵੀਡੀਓ ਆਉਂਦੀ ਹੈ, ਉਹ ਬੜੀਆਂ ਗੱਲਾਂ ਵੀ ਉਹ 'ਚ ਕਰਦੇ ਆ, ਮਦਦ ਦੀਆਂ ਗੱਲਾਂ ਵੀ ਕਰਦੇ ਆ, ਹੋਰ ਕਈ ਗੱਲਾਂ ਕਰਦੇ ਆ। ਪਰ ਕੱਲ੍ਹ ਤਾਂ ਡਿੰਪੀ ਢਿੱਲੋਂ ਦਾ ਮੂੰਹ ਟੁੱਟ ਜੇ ਜੇ ਇੱਕ ਸ਼ਬਦ ਵੀ ਮੂੰਹ ਚੋਂ ਨਿਕਲਿਆ ਹੋਵੇ, ਉਹਨਾਂ ਨੇ ਇੱਕ ਇੱਕ ਗੱਲ ਸ਼ਬਦ ਵਰਤਿਆ ਵੀ ਹੋਵੇ ਕਿ ਅਸੀਂ ਭਾਈ ਨਾਲ ਦੁੱਖ 'ਚ ਨਾਲ ਖੜ੍ਹਦੇ ਹਾਂ, ਜਿਹੜੇ ਪਰਿਵਾਰਾਂ ਦੀ ਜਿਹੜੀ ਮੌਤ ਹੋਈ ਅਸੀਂ ਉਹਨਾਂ ਦੀ ਕੋਈ ਮਦਦ ਕਰਾਂਗੇ, ਜਿਹੜੇ ਜ਼ਖਮੀ ਉਹਨਾਂ ਦਾ ਕੋਈ ਇਲਾਜ ਕਰਵਾਵਾਂਗੇ, ਅਜਿਹਾ ਕੋਈ ਬਿਆਨ ਨਹੀਂ ਆਇਆ। ਤੇ ਪ੍ਰਸ਼ਾਸਨ ਵੀ ਹੋਰ ਹੀ ਗੱਲਾਂ ਕਰੀ ਜਾਂਦਾ। ਮਤਲਬ ਪ੍ਰਸ਼ਾਸਨ ਅਸੀਂ ਦੇਖਾਂਗੇ ਜੀ, ਸਪੀਡ ਦੇ ਮਾਪਦੰਡ ਚੈੱਕ ਕਰਾਂਗੇ, ਅਸੀਂ ਫਲਾਨੀ ਗੱਲ ਕਰਾਂਗੇ, ਇਹ ਨਹੀਂ ਕਹਿੰਦੇ ਕਿ ਅਸੀਂ ਇਨਕੁਆਇਰੀ ਕਰਕੇ ਮਾਲਕ ਤੇ ਪਰਚਾ ਦੇਵਾਂਗੇ। ਜੇ ਸਭ ਤੋਂ ਵੱਧ ਜੇਕਰ ਤੁਸੀਂ ਬਠਿੰਡਾ ਤੋਂ ਅੰਮ੍ਰਿਤਸਰ ਰੂਟ ਦੀ ਗੱਲ ਕਰਨੀ ਹੋਵੇ ਜਾਂ ਇਹ ਰੂਟ ਦੀ, ਸਭ ਤੋਂ ਵੱਧ ਜੇ ਸਰਵੇ ਕਰਕੇ ਐਕਸੀਡੈਂਟ ਕਢਾ ਲਏ ਹੁਣ ਤਾਂ ਡਿੰਪੀ ਢਿੱਲੋਂ ਦੀ ਬੱਸ ਨਿਊ ਦੀ ਬੱਸ ਦੇ ਆ। ਇਹਨਾਂ ਦੇ ਬੰਦਿਆਂ ਦੇ, ਇਹਨਾਂ ਦੇ ਡਰਾਈਵਰਾਂ ਦੇ, ਕੰਡਕਟਰਾਂ ਦੇ ਦਿਮਾਗ ਤੇ ਭੂਤ ਸਵਾਰ ਹੁੰਦਾ ਕਿ ਮਗਰ ਸਾਡਾ ਮਾਈ ਬਾਪ ਬੈਠਾ, ਜੋ ਮਰਜ਼ੀ ਕਰ ਦਿਓ ਕੋਈ ਫਰਕ ਨਹੀਂ ਪੈਂਦਾ। ਇਹ ਜਿਹੜੇ ਇਹਨਾਂ ਦੇ ਰੂਲ ਬਣੇ ਆ ਕਿ ਕੋਈ ਡਰਾਈਵਰ ਦੀ ਮੁੜ ਕੇ ਇਹਨਾਂ ਨੇ ਕਹਿਣਾ ਕਿ ਜ਼ਮਾਨਤ ਕਰਾ ਲਾਂਗੇ, ਸਭ ਕੁਝ ਕਰਾ ਲਾਂਗੇ, ਇਸੇ ਕਰਕੇ ਇਹਨਾਂ ਨੇ ਡਰਾਈਵਰਾਂ ਨੂੰ ਫੁੱਲ ਪਾਵਰਾਂ ਦਿੱਤੀਆਂ ਕਿ ਰੂਟ ਮਿਸ ਨਹੀਂ ਕਰਨਾ, ਟਾਈਮ ਮਿਸ ਨਹੀਂ ਹੋਣਾ ਚਾਹੀਦਾ, ਦੂਜਿਆਂ ਦੀ ਭਾਵੇਂ ਸਵਾਰੀ ਚੱਕ ਲਓ ਪਰ ਆਪਦੀ ਨਹੀਂ ਛੱਡਣੀ। ਇਹ ਸਭ ਤੋਂ ਵੱਡੀਆਂ ਕਮੀਆਂ ਪੰਜਾਬ ਸਰਕਾਰ ਦੀਆਂ, ਭਗਵੰਤ ਮਾਨ ਸਰਕਾਰ ਦੀਆਂ। ਜਿਹੜੇ ਜਿਹੜੇ ਭਗਵੰਤ ਸਿੰਘ ਮਾਨ ਬੜੀਆਂ ਵੱਡੀਆਂ ਗੱਲਾਂ ਬੱਸ ਮਾਫੀਆ ਤੇ ਕਰਦੇ ਸੀਗੇ, ਬੱਸ ਮਾਫੀਆ ਖਤਮ ਕਰ ਦੇਣਾ, ਬੱਸਾਂ ਤਿੰਨ ਤਿੰਨ ਚਾਰ ਚਾਰ ਪਿੰਡ ਦੇ ਨੌਜਵਾਨ ਕਰਕੇ ਇੱਕ ਉਹਨਾਂ ਨੂੰ ਬੱਸ ਦੇਣੀ ਹੈ, ਇਹ ਜਿਹੜੇ ਰਲ ਮਿਲ ਕੇ ਟਰਾਂਸਪੋਰਟ ਨੂੰ ਚਲਾਇਆ ਕਰਨਗੇ। ਉਹ ਸ਼ਰਮ ਦੀ ਗੱਲ ਆ, ਕਿਸੇ ਨੌਜਵਾਨ ਨੂੰ ਬੱਸ ਤਾਂ ਕੀ ਦੇਣੀ ਸੀ। ਰੋਡਵੇਜ ਦੇ ਮੁਲਾਜ਼ਮ ਪਿੱਟ ਰਹੇ ਆ ਕਿ ਸਾਡੀਆਂ ਪੰਦਰਾਂ ਸੌ ਦੇ ਕਰੀਬ ਬੱਸਾਂ ਰੂਟ ਵਿਹਲੇ ਪਏ ਆ, ਜਿਨ੍ਹਾਂ ਤੇ ਬੱਸਾਂ ਚੱਲਣ ਵਾਲੀਆਂ ਸਾਡੇ ਕੋਲ ਬੱਸਾਂ ਹੀ ਹੈ ਨਹੀਂ, ਉਹ ਤਾਂ ਪੂਰੀਆਂ ਨਹੀਂ ਕੀਤੀਆਂ। ਤੇ ਪ੍ਰਾਈਵੇਟ ਅਦਾਰੇ ਦਿਨੋਂ ਦਿਨ ਦੁੱਗਣੀ ਤਿੱਗਣੀ ਤਰੱਕੀ ਕਰੀ ਜਾਂਦੇ ਆ। ਜਿਹੜੀ ਮਰਜ਼ੀ ਤੁਸੀਂ ਪ੍ਰਾਈਵੇਟ ਕੰਪਨੀ ਚੱਲ ਲਓ, ਕੋਈ ਵੀ ਤੁਹਾਨੂੰ ਇਹ ਨਹੀਂ ਦਿਖਾਈ ਦੇਵੇਗੀ ਕਿ ਬਹੁਤ ਘਾਟੇ ਦੇ ਵਿੱਚ ਹੈ। ਇਹ ਕਹਿੰਦੇ ਸੀ ਕਿ ਬਾਦਲਾਂ ਦੀ ਬੱਸ ਫੜਨੀ ਹੈ, ਬਾਦਲਾਂ ਦੀ ਬੱਸ ਵੀ ਤੁਸੀਂ ਹਾਲਾਤ ਦੇਖ ਲਏ ਆ। ਕਿਹੜੀ ਬਾਦਲਾਂ ਦੀ ਬੱਸ ਮੈਂ ਅੱਜ ਤੱਕ ਤਾਂ ਦੇਖੀ ਨਹੀਂ ਕਿਸੇ ਥਾਣੇ ਦੇ ਵਿੱਚ ਲੱਗੀ ਹੋਈ ਜਾਂ ਕਿਸੇ ਆਰ ਟੀ ਏ ਦਫ਼ਤਰ 'ਚ ਲੱਗੀ ਹੋਵੇ। ਇਹ ਕਹਿੰਦੇ ਸੀ ਕਿ ਬੱਸ ਮਾਫੀਆ ਖਤਮ ਕਰਨਾ, ਉਹ ਖਤਮ ਆਏ ਨਹੀਂ ਪਤਾ ਸੀ ਕਿ ਆਪਦੇ 'ਚ ਰਲਾ ਕੇ ਹੀ ਖਤਮ ਕਰ ਲੈਣਾ। ਜਿਹੜੇ ਡਿੰਪੀ ਢਿੱਲੋਂ ਤੇ ਇਹ ਗੱਲਾਂ ਕਰਦੇ ਰਹੇ ਆ, ਉਹ ਡਿੰਪੀ ਢਿੱਲੋਂ ਨੂੰ ਰਲਾ ਲਿਆ ਹੈਗਾ। ਸੋ ਇਸ ਕਰਕੇ ਆਮ ਆਦਮੀ ਜਿਹੜੀ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਉਹ ਹੁਣ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈ। ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਇੱਕ ਪੋਸਟ ਤਾਂ ਪਾ ਦਿੱਤੀ, ਕਿ ਆਹ ਚੀਜ਼ਾਂ ਹੋਈਆਂ। ਅਰਵਿੰਦ ਕੇਜਰੀਵਾਲ ਦੀ ਖਾਤਰ ਤਾਂ ਦਿੱਲੀ ਧਰਨਾ ਲਾਉਣ ਚਲੇ ਜਾਂਦੇ ਆ, ਜਿਹੜੇ ਮ੍ਰਿਤਕ ਹੋਏ ਆ ਜਾਂ ਜ਼ਖਮੀ ਹੋਏ ਆ, ਪਤਾ ਲੈਣ ਨਹੀਂ ਕੋਈ ਆ ਸਕਦਾ ਸੀ। ਕੱਲੇ ਗੁਰਦਿੱਤ ਸਿੰਘ ਸੇਖੋਂ ਵੀ ਲੋਕਲ ਫਰੀਦਕੋਟ ਦੇ ਐਮਐਲਏ ਤੋਂ ਬਿਨਾਂ ਕੋਈ ਲਾਲਜੀਤ ਭੁੱਲਰ, ਕੋਈ ਇਹਨਾਂ ਦਾ ਕੋਈ ਮੰਤਰੀ ਸੰਤਰੀ ਕੋਈ ਵੀ ਬਹੁੜਿਆ ਹੋਵੇ, ਕੋਈ ਨਹੀਂ ਬਹੁੜਿਆ। ਪੰਜ ਮੌਤਾਂ ਇੱਕ ਸਟੇਟ ਦੇ ਵਿੱਚ ਹੋ ਜਾਣੀਆਂ ਬਹੁਤ ਵੱਡੀ ਗੱਲ ਹੁੰਦੀ ਹੈ, ਤੇ ਬਾਈ ਤੇਈ ਦੇ ਕਰੀਬ ਲੋਕਾਂ ਜ਼ਖਮੀ ਹੋ ਜਾਣਾ, ਦੋ ਤਿੰਨ ਲੋਕਾਂ ਦਾ ਨਕਾਰਾ ਹੋ ਜਾਣਾ, ਅੰਗ ਵੱਢੇ ਜਾਣੇ, ਤੇ ਇੱਥੇ ਸਰਕਾਰ ਦੇ ਕੋਈ ਸਿਹਤ ਤੇ ਅਸਰ ਨਹੀਂ। ਡਿੰਪੀ ਢਿੱਲੋਂ ਨੂੰ ਸ਼ਾਇਦ ਜ਼ਰੂਰ ਦੇਤੀ ਹੋਊ ਕਿ ਸ਼ੇਰਾ ਹੋਰ ਰਗੜਦੇ ਜੇ ਕੋਈ ਰਗੜਦੇ ਆ ਤਾਂ। ਸੋ ਪਿਛਲੇ ਆਪਾਂ ਕਈ ਸਮੇਂ 'ਚ ਦੇਖਿਆ ਹੋਊਗਾ, ਮੈਂ ਮੋਟੀਆਂ-ਮੋਟੀਆਂ ਘਟਨਾਵਾਂ ਤਾਂ ਸਾਡੇ ਯਾਦ ਆ ਕਿ ਪਿਛਲੇ ਸਾਲ ਦੇ ਵਿੱਚ ਵਿੱਚ ਜਿਹੜੀਆਂ ਵੱਡੀਆਂ ਝਬੇਲ ਵਾਲੀ ਨਹਿਰ 'ਚ ਬੰਦੇ ਸਿੱਟ ਕੇ ਮਾਰਤੇ, ਇੱਧਰ ਆ ਜਾਓ ਫਰੀਦ ਆਖਲੀਏ ਮੁੰਡਾ ਦਰੜ ਕੇ ਮਾਰਤਾ, ਪੰਪ ਦੇ ਕੋਲ ਇੱਥੇ ਜੈਤੋ ਜਿਹੜਾ ਇੱਕ ਸਕੂਟਰੀ ਵਾਲਾ ਚਾਲਕ ਜਿਹੜਾ ਉਹ ਵੀ ਰਗੜਤਾ ਸੀਗਾ, ਉਸ ਤੋਂ ਅੱਗੇ ਇਹ ਘਟਨਾ ਹੋ ਗਈ। ਤੇ ਅਜਿਹੀਆਂ ਆਣ ਅਜਿਹੀਆਂ ਇਹੋ ਜਿਹੀਆਂ ਵੀ ਘਟਨਾ ਜਿਹਨਾਂ ਦਾ ਪਤਾ ਨਹੀਂ ਲੱਗਦਾ ਤੇ ਉਹ ਕਰ ਜਾਂਦੇ ਹੈਗੇ। ਤੁਸੀਂ ਇੱਕ ਦੇਖੋ ਕਿ ਆਹ ਪ੍ਰਸ਼ਾਸਨ ਜਿਹੜਾ ਢੋਂਗੀ ਪ੍ਰਸ਼ਾਸਨ ਮੈਂ ਇਹਨੂੰ ਕਹੂੰਗਾ ਕਿ ਸਪੀਡ ਮੀਟਰ ਲਾਏ ਹੁੰਦੇ ਇਹਨਾਂ ਨੇ ਜਗ੍ਹਾ ਜਗ੍ਹਾ ਜੀ। ਜੇ ਤੁਸੀਂ ਫਰੀਦਕੋਟ ਜਾਓ, ਜਿੱਥੇ ਜੇ ਇਹਨਾਂ ਨੇ ਐਕਸੀਡੈਂਟ ਹੋਇਆ ਨਾ, ਇੱਥੇ ਨੇੜੇ ਫਰੀ ਸਪੀਡ ਮੀਟਰ ਲੱਗੇ ਹੁੰਦੇ ਆ, ਚੈੱਕ ਕਰਦੇ ਆ ਗੱਡੀ ਚਾਲੀ ਤੋਂ ਜ਼ਿਆਦਾ ਤਾਂ ਨਹੀਂ ਇੱਥੇ, ਤੇ ਆਹ ਸੌ ਤੇ ਜਾਂਦੀਆਂ, ਇਹਨਾਂ ਦੀ ਸਪੀਡ ਵੀ ਚੈੱਕ ਨਹੀਂ ਹੁੰਦੀ, ਇਹਨਾਂ ਨੂੰ ਕੋਈ ਪੁੱਛਦਾ ਵੀ ਨਹੀਂ, ਇਹਨਾਂ ਦੇ ਕਦੇ ਕੋਈ ਵਾਲੀ ਵਾਰਸ ਹੀ ਨਹੀਂ ਇਹਨਾਂ ਦਾ, ਜੋ ਮਰਜ਼ੀ ਕਰੀ ਜਾਣ। ਸੋ ਇਹ ਸਪੀਡ ਚੈੱਕ ਕਰਨ ਵਾਲੀਆਂ ਗੱਲਾਂ, ਸਪੀਡ ਗਵਰਨਰ, ਕੱਲ੍ਹ ਡੀ ਸੀ ਸਾਹਿਬ ਕਹਿ ਰਹੇ ਕਿ ਸਪੀਡ ਗਵਰਨਰ ਅਸੀਂ ਲਗਾਵਾਂਗੇ। ਕਮਾਲ ਦੀ ਗੱਲ ਆ, ਜਦੋਂ ਕੋਈ ਮਰ ਜਾਂਦਾ ਤੁਹਾਨੂੰ ਸਪੀਡ ਗਵਰਨਰ ਯਾਦ ਆ ਜਾਂਦੇ, ਉਸ ਤੋਂ ਬਾਅਦ ਤੁਸੀਂ ਕਰਦੇ ਆ। ਆਮ ਤੌਰ ਤੇ ਤੁਸੀਂ ਕੋਈ ਜਿਹੜੀਆਂ ਟੈਕਸੀ ਗੱਡੀਆਂ ਆਉਂਦੀਆਂ, ਜਿਵੇਂ ਸਵਿਫਟ ਦੀ ਡਿਜ਼ਾਇਰ ਵਗੈਰਾ ਜਾਂ ਕਈ ਗੱਡੀਆਂ ਜਿਹੜੀਆਂ ਸਪੈਸ਼ਲੀ ਆਉਂਦੀਆਂ ਕਿ ਇਹ ਟੈਕਸੀ ਚੱਲਣਗੀਆਂ, ਇਹ ਜਿਹੜੀਆਂ ਦੂਜੀਆਂ ਕੀ ਕਹਿੰਦੇ ਉਹਨਾਂ ਨੂੰ ਵਹੀਕਲ ਜਿਹੜੇ ਆ transport commercial vehicle commercial vehicle ਹੋਣਗੇ, ਤਾਂ ਉਹਨਾਂ ਦੀ ਸਪੀਡ ਅੱਸੀ ਤੋਂ ਵੱਧ ਹੀ ਨਹੀਂ ਹੁੰਦੀ। ਉਹ ਪੁਰਜਾ ਲਵਾ ਦਿਓ ਤਾਂ ਵੱਖਰੀ ਗੱਲ ਹੈ ਕਿ ਇਹਨਾਂ ਸਾਰੀਆਂ ਬੱਸਾਂ ਦੇ ਅੱਸੀ ਦੀ ਸਪੀਡ ਨਹੀਂ ਲੱਗ ਸਕਦੀ। ਕੀ ਕਹਿੰਦੇ ਜੀ ਬੱਸ ਤੇਜ਼ੀ ਨਾਲ ਸੀ। ਜਿਹੜੇ ਆਰ ਟੀ ਏ ਜਾਂ ਜਿਹੜੇ ਵੱਖ-ਵੱਖ ਅਥਾਰਟੀਆਂ ਜਿਹੜਾ ਇਹਨਾਂ ਨੂੰ ਟਾਈਮ ਟੇਬਲ ਬਣਾ ਕੇ ਦਿੰਦੀਆਂ, ਉਹ ਇੰਨੇ ਸਮੇਂ ਦੀ ਵਿੱਥ ਕਿਉਂ ਨਹੀਂ ਰੱਖਦੀਆਂ ਕਿ ਇੰਨੇ ਇੰਨੇ ਸਮੇਂ 'ਚ ਭਾਈ ਪਹੁੰਚਣਾ, ਕੋਈ ਚੱਕਰ ਨਹੀਂ, ਤੁਹਾਡੀ ਦੋ ਬੱਸਾਂ ਘੱਟ ਚੱਲ ਜਾਣਗੀਆਂ, ਸਾਨੂੰ ਕੋਈ ਪਰਵਾਹ ਨਹੀਂ। ਪਰ ਇਹ ਸਾਰੀ ਚੋਰਾਂ ਨਾਲ ਕੁੱਤੀ ਰਲੀ ਹੋਈ ਹੈ, ਸਾਰਾ ਸਿਸਟਮ, ਸਾਰਾ ਪ੍ਰਬੰਧ ਇਹਨਾਂ ਬੱਸਾਂ ਵਾਲਿਆਂ ਦੇ ਪਿੱਛੇ ਖੜ੍ਹਾ। ਕਿਸੇ ਇੱਕ ਨੇ ਵੀ, ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਪੋਸਟ ਤਾਂ ਪਾਤੀ, ਕੋਈ ਐਲਾਨ ਕੀਤਾ ਕਿ ਅਸੀਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਇੰਨੇ ਲੱਖ ਰੁਪਈਆ, ਜ਼ਖਮੀਆਂ ਨੂੰ ਆਹ ਦੇਵਾਂਗੇ? ਕੱਖ ਵੀ ਨਹੀਂ, ਕੋਈ ਜਵਾਬ ਨਹੀਂ। ਜੇ ਤੁਸੀਂ ਇਸ਼ਤਿਹਾਰਾਂ 'ਤੇ ਕਰੋੜਾਂ ਬਰਬਾਦ ਕਰ ਸਕਦੇ ਹੋ, ਜੇ ਕੇਜਰੀਵਾਲ ਦੀ ਮਸ਼ਹੂਰੀ 'ਤੇ ਕਰੋੜਾਂ ਬਰਬਾਦ ਕਰ ਸਕਦੇ ਹੋ, ਤੇ ਤਾਂ ਪੰਜਾਬ ਦੇ ਬੱਚੇ ਸੀ ਜਿਹੜੇ ਤੁਹਾਨੂੰ ਟੈਕਸ ਭਰਦੇ ਆ, ਜਿਨ੍ਹਾਂ ਦੇ ਟੈਕਸ ਤੋਂ ਤੁਹਾਡੀਆਂ ਸਰਕਾਰਾਂ ਚੱਲਦੀਆਂ, ਤੁਸੀਂ ਉਹਨਾਂ ਲਈ ਇੱਕ ਐਲਾਨ ਵੀ ਨਹੀਂ ਕੀਤਾ। ਲਾਲਜੀਤ ਭੁੱਲਰ ਦੀ ਪੋਸਟ ਪਾਈ, ਉਹ 'ਚ ਵੀ ਕੋਈ ਐਲਾਨ ਨਹੀਂ। ਸੋ ਇਸ ਕਰਕੇ ਸਰਕਾਰਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਦੇ ਲਈ ਇਹ ਕੀੜੇ ਮਕੌੜੇ ਆ। ਇਸੇ ਤਰੀਕੇ ਦੇ ਨਾਲ ਡਿੰਪੀ ਢਿੱਲੋਂ ਦੇ ਲਈ ਇਹ ਲੋਕ ਕੀੜੇ ਮਕੌੜੇ ਆ। ਉਹ ਬੰਦੇ ਨੇ ਵੋਟਾਂ ਤੋਂ ਪਹਿਲਾਂ ਜਦੋਂ ਐਮ ਐਲ ਏ ਨਹੀਂ ਸੀ, ਆਮ ਆਦਮੀ ਪਾਰਟੀ 'ਚ ਨਹੀਂ ਸੀ, ਤਾਂ ਉਹਨੇ ਦੁੱਖ ਵੀ ਜ਼ਾਹਰ ਕੀਤਾ ਸੀ। ਹੁਣ ਤਾਂ ਉਹ ਪੁੱਛ ਪੁੱਛ ਪੁੱਛਦਾ ਹੀ ਨਹੀਂ। ਉਹ ਕਹਿੰਦੇ ਨਾ ਕਿ ਸਾਨੂੰ ਕਿਹਦੀ, ਸਾਨੂੰ ਕੀ ਪਰਵਾਹ, ਉਹੀ ਗੱਲ ਇਹਨਾਂ ਨੂੰ ਹੋ ਗਈ। ਹੁਣ ਇਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ। ਅਭੈ ਢਿੱਲੋਂ ਵਰਗੇ ਜਾਂ ਇਹ ਤੁਸੀਂ ਦੇਖਦੇ ਹੋਵੋਗੇ ਸੋਸ਼ਲ ਮੀਡੀਆ ਤੇ ਬੜੀਆਂ ਵੱਡੀਆਂ ਗੱਲਾਂ ਕਰਦੇ, ਬੇਬੇ ਜੀ ਪੈਰੀਂ ਹੱਥ ਲਾਤਾ, ਚਾਚਾ ਜੀ ਪੈਰੀਂ ਹੱਥ, ਬੇਬੇ ਜੀ ਆਹ ਕੰਮ ਹੋ ਗਿਆ। ਆਹ ਹੁਣ ਬੇਬੇ ਹੀ ਕੋਈ ਨਾ ਕੋਈ ਮਰੀ ਹੋਊ, ਇਹ 'ਚ ਵੀ ਕੋਈ ਬਜ਼ੁਰਗ ਹੀ ਮਰਿਆ ਹੋਊ, ਇਹ 'ਚ ਵੀ ਕੋਈ ਬਜ਼ੁਰਗ ਦੀ ਹੱਥ ਵੱਢਿਆ ਗਿਆ, ਕਿਤੇ ਪਤਾ ਲਿਆ ਤੁਸੀਂ ਆ ਕੇ? ਤੁਹਾਡਾ ਮੂੰਹ ਟੁੱਟ ਜੇ, ਤੁਹਾਡੇ ਮੂੰਹ 'ਚ ਸ਼ਬਦ ਹੀ ਨਹੀਂ ਨਿਕਲਿਆ।
ਸੋ ਇਸ ਕਰਕੇ ਜਿਹੜੇ ਇਹ ਮਾਫੀਆ ਹੈ, ਇਹਨਾਂ ਤੇ ਇਹਨਾਂ ਨੇ ਕੰਟਰੋਲ ਨਹੀਂ ਕਰਨਾ। ਇਹ ਪਹਿਲਾਂ ਬਾਦਲਾਂ ਦੇ ਰਾਜ 'ਚ ਵਧਿਆ, ਕੈਪਟਨ ਦੇ ਰਾਜ 'ਚ ਵਧਿਆ, ਹੁਣ ਭਗਵੰਤ ਸਿੰਘ ਮਾਨ ਦੇ ਰਾਜ 'ਚ ਵੀ ਇਹ ਦੁੱਗਣਾ ਤਿੱਗਣਾ ਵੱਧ ਰਿਹਾ। ਜਿਹੜੇ ਭਗਵੰਤ ਸਿੰਘ ਮਾਨ ਸਰਕਾਰ ਸਰਕਾਰੀ ਵਿਭਾਗ ਦੀਆਂ ਗੱਲਾਂ ਕਰਦੇ ਸੀ, ਉਹ ਭਗਵੰਤ ਸਿੰਘ ਮਾਨ ਹੁਣ ਕੁਸਕਦੇ ਵੀ ਨਹੀਂ। ਭਾਵੇਂ ਰੋਡਵੇਜ ਤਬਾਹ ਹੋ ਜੇ, ਪੀਆਰਟੀਸੀ ਤਬਾਹ ਹੋ ਜੇ, ਉਹਨਾਂ ਦੇ ਮੁਲਾਜ਼ਮਾਂ ਨੂੰ ਤਨਖਾਹਾਂ ਨਾ ਮਿਲਣ, ਪਰ ਇਹਨਾਂ ਨੂੰ ਕੋਈ ਫਰਕ ਨਹੀਂ। ਇਹਨਾਂ ਦਾ ਡਿੰਪੀ ਢਿੱਲੋਂ ਤਰੱਕੀ ਕਰਨਾ ਚਾਹੀਦਾ, ਕਿਉਂਕਿ ਹੋ ਸਕਦਾ ਕੋਈ ਐਗਰੀਮੈਂਟ ਹੀ ਇਸ ਤਰੀਕੇ ਦੇ ਹੋਏ ਹੋਣ ਕਿ ਇੱਧਰ ਆ ਜਾ, ਆਹ ਚੀਜ਼ਾਂ ਅਸੀਂ ਤੈਨੂੰ ਸਹੂਲਤਾਂ ਦੇਵਾਂਗੇ, ਐਮਐਲਏ ਬਣਾਵਾਂਗੇ, ਆਹ ਚੀਜ਼ਾਂ ਬਦਲੇ 'ਚ ਤੂੰ ਸਾਨੂੰ ਦੇਈਂ। ਸੋ ਇਸ ਕਰਕੇ ਜਿਹੜੇ ਇਹ ਜਿਹੜੀਆਂ ਇਹ ਬੱਸਾਂ, ਬੱਸ ਕੰਪਨੀਆਂ ਨਿਊ ਦੀਪ ਖਾਸ ਕਰਕੇ ਇਸ ਰੋਡ ਦੇ ਉੱਤੇ ਹੋਰ ਬੜੀਆਂ ਚੱਲਦੀਆਂ, ਐਕਸੀਡੈਂਟ ਜ਼ਰੂਰ ਹੁੰਦੇ ਆ, ਪਰ ਜਿੰਨੇ ਨਿਊ ਦੀਪ ਦੇ ਐਕਸੀਡੈਂਟ ਹੁੰਦੇ ਆ, ਇੰਨੇ ਕਿਸੇ ਦੇ ਵੀ ਐਕਸੀਡੈਂਟ ਨਹੀਂ ਹੁੰਦੇ। ਰੋਡਵੇਜ ਵੀ ਚੱਲਦੀ ਆ, ਰਾਜ ਵੀ ਚੱਲਦੀ ਹੈ, ਐਮਐਚਟੀ ਵੀ ਚੱਲਦੀ ਹੈ, ਐਨਜੀਕੇ ਵੀ ਚੱਲਦੀ ਹੈ, ਬੜੀਆਂ ਜਿਹੜੀਆਂ ਟਰਾਂਸਪੋਰਟ ਆ ਇੱਥੋਂ ਦੀ ਲੰਘਦੀਆਂ, ਪਰ ਜਿੰਨਾ ਆਤੰਕ ਇਹ ਬੱਸਾਂ ਨੇ ਮਚਾਇਆ, ਇੰਨਾ ਆਤੰਕ ਕਿਸੇ ਬੱਸ ਨੇ ਨਹੀਂ ਮਚਾਇਆ, ਕਿਸੇ ਟਰਾਂਸਪੋਰਟ ਕੰਪਨੀ ਨੇ ਮਚਾਇਆ। ਤੇ ਇਹਦੀ ਵਜ੍ਹਾ ਇੱਕੋ ਹੀ ਹੈ ਕਿ ਸਰਕਾਰ ਆਪਦੀ ਹੈ। ਸਰ ਉਹ ਜਿਵੇਂ ਉਹ ਨਹੀਂ, ਸਰਕਾਰ ਤਾਂ ਸਾਡੀ ਆਪਣੀ ਹੈ, ਉਹ ਸਾਰੀ ਉਹ ਗੱਲ ਹੈ ਕਿ ਸਰਕਾਰ ਤਾਂ ਸਾਰੀ ਆਪਦੀ ਹੋਈ ਹੈ। ਸੋ ਇਸ ਕਰਕੇ ਕੋਈ ਪਰਵਾਹ ਨਹੀਂ। ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਡਿੰਪੀ ਢਿੱਲੋਂ ਵਰਗੇ ਬੰਦੇ ਨੂੰ ਟਰਾਂਸਪੋਰਟ ਮੰਤਰੀ ਵੀ ਲਾ ਦੇਣ, ਤੇ ਫਿਰ ਤੁਹਾਨੂੰ ਬੰਦੇ ਅੱਜ ਤਾਂ ਪੰਜ ਪੰਜ ਮਰਦੇ ਆ, ਫਿਰ ਪੰਜਾਹ ਪੰਜਾਹ ਮਰਦੇ ਵੀ ਦਿਖਾਵਾਂਗੇ, ਕਿਉਂਕਿ ਫਿਰ ਜਦੋਂ ਸਾਰਾ ਕੁਝ ਰਾਜਾ ਬਾਬੂ ਆਪ ਹੋਏ ਤਾਂ ਫਿਰ ਐਂ ਜਿਹੜੀਆਂ ਉਡਾਉਣਗੇ, ਫਿਰ ਤਾਂ ਇਹ ਫੱਕੀਆਂ ਉਡਾਉਣਗੇ ਤੇ ਉਹ ਤੁਸੀਂ ਦੇਖੋਗੇ ਸਾਰਾ ਕੁਝ।